ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ kangana ranaut ਦੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਇਹ 5-4 ਦਿਨਾਂ ਤੋਂ ਬਹੁਤ ਹੋ ਰਹੀ ਹੈ ਵੀਡੀਓ ਵਾਇਰਲ, ਤੇ ਇਹਦੇ ਵਿੱਚ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਜੋ kulwinder kaur ਸੀ, ਆਪਣੀ ਆਰਮੀ 'ਚ ਸੀ ਕੁੜੀ, ਉਹ ਚੰਡੀਗੜ੍ਹ ਦੀ ਖਬਰ ਆ ਏਅਰਪੋਰਟ ਦੀ, ਹੈ ਨਾ, ਲੱਪੜ ਵੱਜਿਆ ਸੀ ਉਹਨਾਂ ਦੇ। ਵੀ ਆਪਾਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰਾਂ ਨੂੰ, ਇਹ ਗੱਲ ਨੂੰ ਘੱਟੋ ਘੱਟ ਹੋ ਗਏ 5-7 ਦਿਨ ਬਹੁਤ ਹੀ ਜ਼ਿਆਦਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਹ ਰੁਤਬਾ ਗਾ ਜੋ ਆਪਣਾ ਪੰਜਾਬ ਦੇ ਵਿੱਚ ਕੋਈ ਛੋਟੀ ਜਿਹੀ ਗੱਲ ਹੋ ਜੇ, ਉੱਧਰੋਂ ਤਾਂ ਇੱਕ ਮੀਡੀਆ ਵਾਲੇ ਅਤੇ ਉਹ ਜੇ ਆਪਣੀ ਸਰਕਾਰਾਂ ਹੋ ਰਹੀਆਂ, ਇਹ ਕਰਦੇ ਕੀ ਆ? ਕਿੱਥੇ ਤਾਂ ਗੱਲ ਨੂੰ ਟਿਕਾਉਣਾ ਹੁੰਦਾ। ਜਿਵੇਂ ਕਿ ਉਹ ਗੱਲ ਦਾ ਬਣਾਇਆ ਕੀ ਇਹਨਾਂ ਨੇ, ਉਹ ਪਹਿਲਾ ਨੰਬਰ ਕਹਿੰਦੇ ਵੀ ਉਹ ਕੁੜੀ ਦੀ ਵਰਦੀ ਲਾ ਮੰਨ ਕੇ ਚਲੋ ਵੀ ਉਹਨੂੰ ਨੌਕਰੀ ਤੋਂ ਲਾਤਾ, ਵਰਦੀ ਲਵਾਤੀ ਉਹਦੀ। ਚਲੋ ਆਪਾਂ ਇਹ ਪੁੱਛਣਾ ਚਾਹੁੰਦੇ ਹਾਂ ਲੋਕਾਂ ਨੂੰ, ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਹਾਂ, ਲੋਕਾਂ ਨੂੰ ਤਾਂ ਕੀ ਪੁੱਛਣਾ, ਕਿਉਂਕਿ ਲੋਕ ਤਾਂ ਸਾਰੇ ਇੱਕੋ ਜਿਹੇ ਆ, ਸਰਕਾਰਾਂ ਮਗਰ ਹੀ ਚੱਲਦੇ ਆ ਸਾਰੇ। ਪਤਾ ਕੀ ਹੋ ਰਿਹਾ ਗੱਲ ਦਾ ਇਹ ਯਾਰ, ਪੰਜਾਬ ਦੇ ਵਿੱਚ ਤੁਸੀਂ ਐਂ ਦੱਸੋ, ਆਪਾਂ ਜਦੋਂ ਸਰਕਾਰ ਕਿਸੇ ਵੀ ਬੰਦੇ ਦੀ ਬਣਦੀ, ਜਿਵੇਂ CM Bhagwant Mann, Narendra Modi, ਕਿਉਂਕਿ ਇਹਨਾਂ ਦੇ ਦਿਮਾਗ ਉਰੇ ਆ ਬਈ ਸਾਰੇ ਠੂਠੇ ਤਾਂ ਘੁੰਮਦੇ ਆ, ਕੋਈ ਐਂ ਟੱਪ ਗਿਆ, ਕੋਈ ਐਂ ਟੱਪ ਗਿਆ, ਠੀਕ ਆ। ਇਹਨਾਂ ਨੂੰ ਕੋਈ ਦੇਸ਼ ਵਾਸਤੇ ਕੋਈ ਹਮਦਰਦੀ ਨਹੀਂ, ਕੁਝ ਨਹੀਂ ਹੈਗਾ, ਠੀਕ ਆ। ਸਿਰਫ ਇਹ ਹੰਗਾਮੇ ਜਦੋਂ ਹੋ ਜਾਂਦੇ ਆ, ਨਾ ਹੀ ਇਹ ਪਹੁੰਚਣ ਉਸ ਵਕਤ ਕਿੱਥੇ ਜਾ ਕੇ ਆਪਣਾ ਜੋ ਵੀ ਆਪਣੇ ਪੰਜਾਬ ਦੀ ਜਿਵੇਂ ਸਰਕਾਰ ਦੇ ਵਿੱਚੋਂ ਜਿਵੇਂ CM Bhagwant Mann, Narendra Modi ਜਾ ਕੇ ਇਹ ਗੱਲ ਕਰਨ ਬੈਠ ਕੇ ਵੀ ਯਾਰ ਇਹ ਗੱਲਬਾਤ ਕੋਈ ਹੁੰਦੀ ਆ ਵੀ ਗੱਲ ਨੂੰ ਟਿਕਾਓ। ਇਹਦੇ 'ਚ ਕੀ ਹੋ ਰਿਹਾ, 5-7 ਦਿਨਾਂ ਤੋਂ ਉੱਧਰੋਂ ਮੀਡੀਆ ਵਾਲੇ ਹੋ ਜਾਂਦੇ, ਆਪਣੇ ਪੰਜਾਬ ਦੇ ਲੋਕ ਤੁਹਾਨੂੰ ਪਤਾ ਹੀ ਆ, ਕਿਉਂਕਿ ਇੱਕ ਵਾਰ ਗੱਲ ਦਾ ਛੋਟੀ ਜਿਹੀ ਦਾ ਪਤੰਗੜ ਬਣਾ ਦਿੰਦੇ ਆ, ਜਿਹਦੇ ਵਿੱਚ ਕੀ ਆਪਣੇ ਦੇਸ਼ ਦਾ ਬਹੁਤ ਮਾਹੌਲ ਖਰਾਬ ਹੋਇਆ ਖੜ੍ਹਾ ਗਾ। ਇਸ ਕਰਕੇ ਆਪਾਂ ਵੀਰੇ ਆਪਣਾ ਚੈਨਲ ਆ ਮੁੱਦਿਆਂ 'ਤੇ ਪੰਜਾਬ ਬਾਰੇ ਬੋਲਦੇ ਹਾਂ, ਆਪਾਂ ਪੰਜਾਬ ਦੇ ਆਪਾਂ ਨਸ਼ਿਆਂ ਬਾਰੇ, ਪੰਜਾਬ ਦੇ ਮੰਨ ਕੇ ਚਲੋ ਵੀ ਬੇਰੁਜ਼ਗਾਰੀਆਂ ਬਾਰੇ, ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ। ਅੱਜ ਦੀ ਗੱਲ ਆਪਾਂ ਕਰਾਂਗੇ kangana ranaut ਦੀ ਅਤੇ ਜੋ kulwinder kaur ਆ ਉਹਨਾਂ ਦੀ। ਜੋ kulwinder kaur ਆਪਣੀ ਏਅਰਪੋਰਟ 'ਤੇ ਇਹ ਹਾਦਸਾ ਹੋਇਆ, ਸਾਰਿਆਂ ਨੂੰ ਪਤਾ, ਕੋਈ ਐਡੀ ਖਾਸ ਗੱਲ ਨਹੀਂ ਹੈਗੀ ਸੀ ਜਿਹਦੇ ਵਿੱਚ ਕਿ ਇਹਨਾਂ ਨੇ ਗੱਲ ਵਧਾ ਕੇ ਰੱਖਤੀ, ਐਂ ਕਰਤਾ ਜੀ, ਉਹ ਕਰਤਾ, ਉਹਨਾਂ ਦੀ ਨੌਕਰੀ ਐਂ ਕਰਤਾ ਜੀ, ਉਹਨਾਂ ਨੂੰ ਪਰਚਾ ਪਾ ਦਾਂਗੇ ਜੀ ਉਹਦੇ 'ਤੇ। ਚਲੋ ਨੌਕਰੀ ਤਾਂ ਦੱਸੀ ਗਏ ਵੀ ਪਹਿਲੇ ਦੱਸਤੀ ਸੀ, ਦੂਜੀ ਵੀਡੀਓ 'ਚ ਵੀ ਦੱਸਿਆ ਆਪਾਂ ਵੀ ਕਹਿੰਦੇ ਨੌਕਰੀ ਉਹ ਤੋਂ ਖੋਤੀ ਗਈ। ਕਿਉਂਕਿ ਇਹਦੇ ਵਿੱਚ ਹੈ ਕੀ ਗੱਲ, ਇਹਦੇ 'ਚ ਗੱਲਾਂ ਦਾ ਰਾਜ ਨਿਕਲ ਗਿਆ ਇਹ ਵੀ ਜੇ ਤਾਂ ਹੁੰਦਾ ਕੋਈ ਨੋਰਮਲ ਬੰਦਾ, ਇਹ ਗੱਲ ਨੂੰ ਇੱਥੇ ਛੱਡ ਦਿੰਦੇ, ਹੈ ਨਾ। ਹੁਣ ਉਹ ਜੋ ਜਿੱਤੀ ਹੋਈ ਹੈਗੀ ਆਪਣੇ kangana ranaut, ਇਹ ਮਨ BJP ਬੰਨੀਓ ਜਿੱਤੇ ਹੋਏ ਆ, ਕਿਉਂਕਿ ਇਹਨਾਂ ਦੇ ਵਰਕਰ ਆ ਜੋ ਸਾਰੇ ਰਲ ਮਿਲ ਕੇ ਪਰਚੇ ਪਾਉਂਦੇ ਆ, ਰਲ ਮਿਲ ਕੇ ਸਭ ਕੁਝ ਇਹ ਕਰਦੇ ਆ। ਕਿਉਂਕਿ ਸਰਕਾਰਾਂ ਨੇ ਹੁਣ ਇਸ ਵਾਰ ਇਹ ਮਾਹੌਲ ਚੱਕ ਰੱਖਿਆ, ਜੇ ਕੋਈ ਪੰਜਾਬ ਦੀ ਗੱਲ ਕਰੂਗਾ ਨਾ ਤਾਂ ਉਹ 'ਤੇ ਪਰਚਾ ਪਾਉਣਾ ਹੀ ਪਾਉਣਾ, 100% ਪੱਕਾ ਹੀ ਪੈਣਾ, ਕਿਉਂਕਿ ਇੱਕ ਨਹੀਂ ਦੋ ਦੋ ਤਿੰਨ ਤਿੰਨ ਪਰਚੇ ਪਾ ਦਿੰਦੇ ਆ।
ਇਹ ਅੱਜ ਦੀ ਇਕੱਲੀ ਇਹੀ ਨਹੀਂ ਹੈਗੀ ਵੀਡੀਓ, ਬਹੁਤ ਹੀ ਮੇਰੇ ਕੋਲੇ ਆ ਰਹੀਆਂ, ਕਿਉਂਕਿ ਅੱਜ ਦੀ ਅਪਡੇਟ ਆਪਣੀ ਇਕੱਲੀ ਕੰਗਣਾ ਬਾਰੇ ਸੀ, kulwinder kaur ਬਾਰੇ ਆ, ਜੋ ਵੀ ਆਪਣੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ। ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊ, ਭਰਾ ਬਣ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ, ਅਗਰ ਚੰਗਾ ਲੱਗਿਆ ਤਾਂ ਕਮੈਂਟ ਵੀ ਕਰਿਆ ਕਰੋ। ਤੇ ਆਪਣਾ ਚੈਨਲ ਬਾਈ Sanjay sidhu ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ, thank you.